ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਪੰਜਾਬ ਦੀ ਫਰੀਦਕੋਟ ਜ਼ਿਲ੍ਹਾ ਪੁਲਿਸ ਨੇ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਛੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਨਾਬਾਲਗ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਹਨਾਂ ਦੇ ਕੋਲੋਂ ਕੁੱਲ ਤਿੰਨ ਸੌ ਵੀਹ ਗ੍ਰਾਮ ਹੈਰੋਇਨ ਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਨੇ। ਇਹਨਾਂ ਦੇ ਵਿੱਚੋਂ ਤਿੰਨ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਕਈ ਕੇਸ ਦਰਜ ਨੇ ਤੇ ਪੁਲਿਸ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕਰੇਗੀ ਕਿ ਉਹ ਇਹ ਨਸ਼ੀਲੇ ਪਦਾਰਥ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿੱਥੇ ਸਪਲਾਈ ਕਰਦੇ ਨੇ।
ਇਹਨਾਂ ਦੋਹਾਂ ਮੁਕੱਦਮਿਆਂ 'ਚ ਉਹਨਾਂ ਨੇ ਜਾਣੀ ਕਿ ਇੱਕ ਮੁਕੱਦਮੇ 'ਚ ਇੱਕ ਸੌ ਦਸ ਗ੍ਰਾਮ ਹੈਰੋਇਨ ਤੇ ਇੱਕ ਮੁਕੱਦਮੇ 'ਚ ਸੱਠ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਹੈ ਤੇ ਇੱਕ ਮੋਟਰਸਾਈਕਲ ਆਪਾਂ ਜਿਹੜਾ ਜੀ ਫੜਿਆ। ਮੁਕੱਦਮੇ ਚਾਰ ਵਿਅਕਤੀ ਹੈਗੇ ਜੀ। ਇਹ ਇਹ ਜਿਹੜੇ ਆਪਣੇ ਲੋਕਲਾਈਟ ਨੇ ਤੇ ਡੋਗਰ ਬਸਤੀ ਹੋ ਗਈ ਆਪਣੀ ਜਿਹੜੀ ਇੱਥੇ ਹੈਗੀ ਹੈ ਸਿਟੀ 'ਚ, ਬਾਜੀਗਰ ਬਸਤੀ ਇੱਥੇ ਦੇ। ਇਸ ਦਾ ਜੀ ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ ਜੀ, ਬੈਕਵਰਡ ਫਾਰਵਰਡ ਲਿੰਕੇਜ ਸਾਰੇ ਵਰਕਆਊਟ ਹੋ ਰਹੇ ਨੇ ਤੇ ਜੇ ਉਹ ਪਤਾ ਲੱਗਣਗੇ ਉਦਾਂ ਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਤੋਂ ਥਾਣੇ 'ਚ ਵੀ ਅਸੀਂ ਇੱਕ ਮੁਕੱਦਮਾ ਦਰਜ ਕੀਤਾ, ਉਹ ਵੀ ਇੱਕੀ B N D P S act ਦੇ ਤਹਿਤ ਹੀ ਦਰਜ ਕੀਤਾ ਹੈ ਤੇ ਉਹਦਾ ਇੱਕ ਸੌ ਵੀਹ ਨੰਬਰ ਮੁਕੱਦਮਾ ਹੈਗਾ। ਉਹਦੇ ਵਿੱਚ ਵੀ ਆਪਣੇ ਦੋ ਦੋਸ਼ੀ ਹੈਗੇ ਆ, ਡੇਢ ਸੌ ਗ੍ਰਾਮ ਹੈਰੋਇਨ ਹੈਗੀ ਹੈ ਜੀ, ਮੋਟਰਸਾਈਕਲ ਹੈਗਾ। ਇਹ ਬੰਦੇ ਜੀਰੇ ਦੇ ਸਨ, ਇਹ ਇੱਧਰ ਲਿਆ ਕੇ ਉੱਥੋਂ ਇੱਧਰ ਵੇਚਦੇ ਸਨ ਤੇ ਹੁਣ ਆਪਾਂ ਉਹਦਾ ਪੁੱਛ ਪੜਤਾਲ ਉਹਨਾਂ ਦੀ ਕਰ ਰਹੇ ਹਾਂ ਕਿ ਭਾਈ ਤੁਸੀਂ ਇੱਥੇ ਲਿਆ ਕੇ ਇਹਨਾਂ ਦੇ ਗਾਂਹ ਇੱਥੇ ਜਿਹੜੇ ਕਿਹੜੇ ਲੋਕਲ ਕੰਟੈਕਟਸ ਕਿਹੜੇ ਸੀ।
ਕੁੱਲ ਕਿੰਨੇ ਵੀ ਇਹਨਾਂ ਤੋਂ ਬਰਾਮਦ ਹੋਏ?
ਹਾਂਜੀ, ਮੋਟਰਸਾਈਕਲ
ਕੁੱਲ ਕਿੰਨੀ ਬਰਾਮਦਗੀ ਹੋ ਗਈ?
ਉੱਥੇ ਡੇਢ ਸੌ ਗ੍ਰਾਮ। ਇਹਨਾਂ ਮਾਮਲਿਆਂ 'ਚ ਆਪਾਂ ਜੀ ਤਿੰਨ ਸੌ ਵੀਹ ਗ੍ਰਾਮ ਹੈਰੋਇਨ ਫੜ ਲਏ ਨੇ, ਛੇ ਨਸ਼ਾ ਤਸਕਰ ਨੇ ਤੇ ਦੋ ਮੋਟਰਸਾਈਕਲ ਆਪਾਂ ਜਿਹੜੇ ਕਿ ਬਰਾਮਦ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਸਰ?
ਇਹਨਾਂ ਦੇ ਪਹਿਲਾਂ ਵੀ ਮੈਂ ਦੱਸਣਾ ਚਾਹਾਂਗਾ ਕਿ ਮੁਕੱਦਮੇ ਦਰਜ ਹੈਗੇ। ਇਹਨਾਂ ਚੋਂ ਇੱਕ ਮੈਂ ਦੱਸਣਾ ਰਹਿ ਗਿਆ ਕਿ ਇੱਕ ਵਿਅਕਤੀ ਜਿਹੜਾ ਹੈਗਾ ਸਿਟੀ 'ਚ ਆਪਾਂ ਫਰੀਦਕੋਟ ਕੁਛ ਕੀਤੇ ਹੈ, ਉਹ 'ਚ ਇੱਕ ਜਿਹੜਾ ਅੰਮ੍ਰਿਤਪਾਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਤਿੰਨ ਸੌ ਇੱਕੀ 'ਚ ਹੈਗਾ, ਅਸੀਂ ਉਹਨੂੰ ਬਾਈ 'ਚ ਨੋਮੀਨੇਟ ਵੀ ਕੀਤਾ ਹੈਗਾ, ਯਾਨੀ ਕਿ ਉਹਦਾ ਇੱਕ ਲਿੰਕੇਜ ਉਹਦੇ ਨਾਲ ਸਟੈਬਲਿਸ਼ ਹੁੰਦਾ ਸੀ ਇੱਕ ਮੁਕੱਦਮੇ ਦਾ ਦੂਜੇ ਨਾਲ, ਉਹਦੇ 'ਚ ਉਸ ਨੂੰ ਨੋਮੀਨੇਟ ਵੀ ਕੀਤਾ। ਤੇ ਜਿਹੜਾ ਜਸ਼ਨਪ੍ਰੀਤ ਦੋਸ਼ੀ ਹੈਗਾ ਜੀ, ਉਹ 'ਚ ਦੋ ਮੁਕੱਦਮੇ ਹੈਗੇ ਐਨਡੀਪੀਐਸ ਐਕਟ ਦੇ ਹੀ ਨੇ, ਸਿਟੀ ਫਰੀਦਕੋਟ ਥਾਣੇ ਦੇ ਹੀ ਹੈਗੇ ਆਪਣੇ, ਹਨਾ ਜੀ। ਤੇ ਜਿਹੜਾ ਮਨਮਿੰਦਰ ਹੈਗਾ ਉਹਦੇ ਤੇ ਵੀ ਐਨਡੀ ਐਨਡੀਪੀਐਸ ਐਕਟ ਦਾ ਮੁਕੱਦਮਾ ਹੈਗਾ, ਉਹ ਵੀ ਸਿਟੀ ਫਰੀਦਕੋਟ ਥਾਣੇ ਦਾ। ਰਾਹੁਲ ਹੈ ਜਿਹੜਾ ਆਪਾਂ ਤੁਸੀਂ ਕਹਿੰਦੇ ਕਿ ਜੀਰੇ ਤੋਂ ਆਇਆ ਸੀ, ਹਨਾ, ਉੱਤੇ ਵੀ ਐਨਡੀਪੀਐਸ ਐਕਟ ਦਾ ਸਦਰ ਜੀ ਦੇ ਥਾਣੇ ਪਰਚਾ ਹੈਗਾ। ਯਾਨੀ ਕਿ ਪੁਰਾਣੇ ਬੰਦੇ ਜਿਹੜੇ ਇਸ ਧੰਦੇ 'ਚ ਪਏ ਹੋਏ ਨੇ ਤੇ ਜਿਨ੍ਹਾਂ ਨੂੰ ਹੁਣ ਆਪਾਂ ਫੜਿਆ।